ਵਾਲਾ ਹਿੱਸਾ ਤੇ ਜਿਗਰ ਠੀਕ ਨਹੀਂ ਹੋ ਜਾਂਦਾ, ਓਨਾ ਚਿਰ ਤੁਹਾਡੇ ਤੇ ਦਵਾਈਆਂ ਦਾ ਅਸਰ ਨਹੀਂ ਹੋਣਾ। ਤੁਸੀਂ ਸਵਰਨ ਭਸਮ ਵੀ ਖਾ ਲਵੋ, ਜਿਹੜੀ ਇੱਕ ਗ੍ਰਾਮ ਤਕਰੀਬਨ ਤੇਰਾਂ, ਪੰਦਰਾਂ, ਸਤਾਰਾਂ ਹਜ਼ਾਰ ਦੀ ਆਉਂਦੀ ਹੈ, ਮਿੱਟੀ ਹੋ ਜਾਣੀ ਹੈ। ਇਹ ਠੀਕ ਹੈ, ਤੁਸੀਂ ਸਵਾਹ ਦੀ ਚੁੰਡੀ ਖਾ ਲਵੋ ਤਾਂ ਉਹਨੇ ਵੀ ਸੋਨੇ ਤੋਂ ਜ਼ਿਆਦਾ ਕੰਮ ਕਰਨਾ, ਤੁਹਾਡੀ ਤੰਦਰੁਸਤੀ ਬਰਕਰਾਰ ਕਰ ਦੇਵੇਗੀ। ਪਰ ਜਿੰਨਾ ਚਿਰ ਆਹ ਹਿੱਸਾ ਠੀਕ ਨਹੀਂ, ਤੁਹਾਡਾ ਮਿਹਦਾ ਠੀਕ ਨਹੀਂ, ਤੁਹਾਡਾ ਜਿਗਰ ਠੀਕ ਨਹੀਂ, ਓਨਾ ਚਿਰ ਕਿਸੇ ਤੰਦਰੁਸਤੀ ਦੀ ਉਮੀਦ ਨਾ ਰੱਖਿਓ। ਜਿਹੜੇ ਵੀ ਭੈਣ ਭਰਾ ਸਾਡੇ ਕੋਲ ਆਉਂਦੇ ਨੇ, ਸਾਡਾ ਪਹਿਲਾ ਫੋਕਸ ਹੁੰਦਾ ਹੈ ਕਿ ਇਹਨਾਂ ਦੋ ਚੀਜ਼ਾਂ ਨੂੰ ਠੀਕ ਕੀਤਾ ਜਾਵੇ। ਸਾਡੀਆਂ ਵੀਡੀਓ ਦੇਖੋ, ਸਾਡੇ ਮੈਕਸੀਮਮ ਆਸਨ ਨੇ ਜਿਹੜੇ ਉਹ ਇਹਨਾਂ ਨਾਲ ਰਿਲੇਟਡ ਨੇ। ਤੁਸੀਂ ਜੇ